ਕਿੰਨੂ ਦੇ ਬਾਗਾ ਕਰਕੇ ਕੈਲੀਫੋਰਨੀਆ ਦੇ ਨਾਂ ਵੱਜੋ ਜਾਣੇ ਜਾਂਦੇ ਇਲਾਕਾ ਅਬੋਹਰ ਵਿੱਚ ਲਗਾਤਾਰ ਕਿਨੂ ਦੇ ਬਾਗਾਂ ਦੇ ਖਰਾਬ ਹੋਣ ਅਤੇ ਬਾਗਬਾਨਾਂ ਵੱਲੋਂ ਬਾਗ ਪੁੱਟੇ ਜਾਣਾ ਬੇਹਦ ਚਿੰਤਾ ਦਾ ਵਿਸ਼ਾ ਹੈ ਪਰ ਅਜੇ ਹੀ ਸਥਿਤੀ ਵਿੱਚ ਬਾਗਬਾਨੀ ਵਿਭਾਗ ਸੰਜੀਦਾ ਨਹੀਂ ਜਾਪ ਰਿਹਾ ਹੈ ਉਨਾ ਮੁਤਾਬਕ ਕਿਨੂ ਦੇ ਬਾਗਾਂ ਨੂੰ ਪੁੱਟਣ ਸੰਬੰਧੀ ਜਾਣਕਾਰੀ ਉਹਨਾਂ ਕੋਲ ਨਹੀਂ ਹੈ ਜਦਕਿ ਹਜ਼ਾਰਾਂ ਏਕੜ ਕਿਨੂ ਦੇ ਬਾਗ ਬਾਗਬਾਨਾਂ ਵੱਲੋਂ ਪੁੱਟ ਦਿੱਤੇ ਗਏ ਹਨ। ਕਰੀਬ 35000 ਹੈਕਟੇਰ ਰਕਬਾ ਕਿਨੂ ਅਬੋਹਰ ਇਲਾਕੇ ਵਿੱਚ ਹੈ ਜਿਸ ਵਿੱਚੋਂ ਹਜ਼ਾਰਾਂ ਏਕੜ ਭਾਗ ਪੁੱਟਿਆ ਜਾ ਚੁੱਕਾ ਹੈ ਅਤੇ ਪੁੱਟਿਆ ਜਾ ਰਿਹਾ ਹੈ ਜੇਕਰ ਗੱਲ ਸਿਰਫ ਇੱਕ ਪਿੰਡ ਗਿੱਦਣਾ ਵਾਲੀ ਦੀ ਹੀ ਕਰੀਏ ਤਾਂ 500 ਤੋਂ ਵੱਧ ਏਕੜ ਬਾਗ ਪੁੱਟਿਆ ਜਾ ਚੁੱਕਿਆ ਹੈ ਕਿੰਨੂ ਦੇ ਬੂਟਿਆਂ ਦੇ ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਹਨ ਅਤੇ ਵੇਖਦਿਆਂ ਹੀ ਵੇਖਦਿਆਂ ਸਾਰਾ ਬੂਟਾ ਹੀ ਸੁੱਕ ਜਾਂਦਾ ਹੈ ਜਿਸ ਤੋਂ ਬਾਅਦ ਬਾਗਬਾਨਾ ਕੋਲ ਉਸ ਬੂਟੇ ਨੂੰ ਪੁੱਟਣ ਦੇ ਸਿਵਾਏ ਹੋਰ ਕੋਈ ਚਾਰਾ ਨਹੀਂ ਰਹਿ ਜਾਂਦਾ ਬਾਗਬਾਨਾਂ ਨੇ ਆਪਣਾ ਦੁੱਖੜਾ ਦੱਸ ਦਿਆ ਦੱਸਿਆ ਕਿ ਇਸ ਦਾ ਕਾਰਨ ਮੌਸਮ ਵਿੱਚ ਬਦਲਾਅ ਕਰਕੇ ਤੇਜ਼ ਗਰਮੀ ਅਤੇ ਕੈਮੀਕਲ ਯੁਕਤ ਜ਼ਹਿਰੀ ਪਾਣੀ ਦੇ ਨਾਲ-ਨਾਲ ਨਹਿਰੀ ਪਾਣੀ ਦੀ ਕਮੀ ਹੈ ਜਿਸ ਤੇਜ਼ੀ ਨਾਲ ਬਾਗ ਪੁੱਟੇ ਜਾ ਰਹੇ ਹਨ ਤਾਂ ਆਉਣ ਵਾਲੇ ਸਮੇਂ ਵਿੱਚ ਕਿੰਨੂ ਖਤਮ ਹੋ ਜਾਵੇਗਾ ਕਿਸਾਨਾਂ ਨੇ ਕਿਹਾ ਕਿ ਸਰਕਾਰ ਨੇ ਜੇਕਰ ਹੱਲੇ ਵੀ ਕੋਈ ਸਹਾਰਨਾ ਲਈ ਤਾਂ ਕਿੰਨੂ ਦੇ ਬਾਗਾ ਕਰਕੇ ਕੈਲੀਫੋਰਨੀਆ ਵਜੋਂ ਜਾਣਿਆ ਜਾਂਦਾ ਇਲਾਕਾ ਅਬੋਹਰ ਬਰਬਾਦ ਹੋ ਜਾਵੇਗਾ ਇਸ ਸੰਬੰਧੀ ਬਾਗਬਾਨੀ ਵਿਭਾਗ ਅਬੂਰ ਦੇ ਅਧਿਕਾਰੀ ਦਾ ਹੈਰਾਨ ਕਰਨ ਵਾਲਾ ਬਿਆਨ ਸਾਹਮਣੇ ਆਇਆ ਹੈ ਕਿ ਜਿਨ੍ਹਾਂ ਬਾਗਬਾਨਾਂ ਨੇ ਬਾਗਾ ਦੀ ਸੰਭਾਲ ਨਹੀਂ ਕੀਤੀ ਜਾਂ ਜਿਨ੍ਹਾਂ ਨੂੰ ਲੱਗੇ ਕਈ ਸਾਲ ਹੋ ਗਏ ਹਨ ਅਜਿਹੇ ਬਾਗਾਂ ਨੂੰ ਪੁੱਟਿਆ ਜਾ ਰਿਹਾ ਹੈ। ਉਨ੍ਹਾਂ ਦੇ ਰਿਕਾਰਡ ਜਾਂ ਦਫ਼ਤਰ ਵਿੱਚ ਬਾਗਾ ਦੇ ਖਰਾਬ ਹੋਣ ਜਾਂ ਪੁੱਟਣ ਸੰਬੰਧੀ ਕੋਈ ਜਾਣਕਾਰੀ ਨਹੀਂ ਆਈ। ਤੁਸੀਂ ਵੇਖਦੇ ਰਹੋ ધ ਪੋਸਟ ਮੇਲ ਮੰਨਤ ਭਾਗੇ ਹਾਲਾਤ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਦਾਦਿਆਂ ਨੇ ਜਾਂ ਪਰਦਾਦਿਆਂ ਨੇ ਅੱਜ ਖੇਤੀ ਦਾ ਵਿਰਾਸਤ ਦਾ ਸਾਨੂੰ ਹਿੱਸਾ ਦਿੱਤਾ ਸੀ ਜਦ ਮੌਕਾ ਦਿੱਤਾ ਸੀ ਕਿ ਅੱਜ ਸਾਨੂੰ ਆਪਣੇ ਹੱਥੀਂ ਪਟਣਾ ਪੈ ਰਿਹਾ ਇਹਨਾਂ ਸਾਰੇ ਹਾਲਾਤਾਂ ਦੇਖੀ 33000 ਤੋਂ ਵੱਧ ਹੈਕਟੇਰ ਜਿਹੜੀ ਖੇਤੀ ਹੈਗੀ ਆ ਉਹ ਕਿਨੂ ਰਕਬੇ ਦੀ ਫਾਜ਼ਲ ਕਾ ਜਿਲ੍ਹੇ ਚ ਕੀਤੀ ਜਾਂਦੀ ਤੇ ਕੈਲੀਫੋਰਨੀਆ ਦੇ ਨਾਮ ਦੇ ਨਾਲ ਸਾਡੇ ਇਲਾਕੇ ਨੂੰ ਜਾਣਿਆ ਜਾਂਦਾ ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਪਿਛਲੇ 2-3 ਸਾਲਾਂ ਤੋਂ ਉਸ ਜਿੰਨਾ ਵੀ ਬਾਗਵਾਨ ਹੈ ਖਾਸ ਕਰਕੇ ਕਿਨੂ ਦਾ ਉਹ ਘਾਟੇ 'ਚ ਜਾ ਰਿਹਾ ਸਾਨੂੰ ਕੋਈ ਜ਼ਿਆਦਾ ਕਦੀ ਸਾਨੂੰ ਕਰੋਨਾ 'ਚ ਬਹੁਤ ਪ੍ਰੋਬਲਮਸ ਆ ਗਈ ਸਾਡੀ ਫਸਲ ਨਹੀਂ ਵਿਕ ਸਕੀ ਲਾਸਟ ਈਅਰ ਸਾਡਾ ਜਿਹੜਾ ਕਿਨੂ ਸੀਗਾ ਉਹ ਬਿਲਕੁਲ ਕੋਈ ਵਪਾਰੀ ਨਹੀਂ ਸੀ ਮੰਡੀਆਂ ਚ ਰੁਲ ਗਿਆ ਐਤਕਿ ਤੁਸੀਂ ਦੇਖੋ ਸਾਡੇ ਜਿਹੜੇ ਬਿਲਕੁਲ ਬਾਗ ਨੇ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਨੇ ਇਹਦੇ ਵਿੱਚ ਕਹਿ ਸਕਦੇ ਆ ਪਹਿਲਾਂ ਧਰਤੀ ਹੇਠ ਸੇਮ ਦੀ ਕੁਝ ਪ੍ਰੋਬਲਮ ਸੀਗੀ ਉਹ ਜੇ ਪਾਰ ਨਿਕਲੀਏ ਤਾਂ ਜਿਹੜਾ ਸਾਨੂੰ ਪਾਣੀ ਦਾ ਬਹੁਤ ਇਸ਼ੂ ਹੈ ਪਾਣੀ ਦੇ ਵਿੱਚ ਵੀ ਕਹਿ ਸਕਦੇ ਆ ਵੀ ਬੁੱਢੇ ਨਾਲੇ ਦਾ ਪਾਣੀ ਸਾਡੇ ਸੱਤ ਲੋਚ ਚ ਪਾ ਕੇ ਵਾਇਆ ਸਾਡੇ ਖੇਤਾਂ ਤੱਕ ਆਉਂਦਾ ਤਾਂ ਉਹ ਕੈਂਸਰ ਦੇ ਰੂਪ ਦੇ ਵਿੱਚ ਸਾਡੀਆਂ ਜਿਹੜੇ ਬਾਗ ਦੇ ਜਿਹੜੇ ਹੈਗੇ ਜਿਹੜਾ ਨੂੰ ਖਤਮ ਕਰ ਰਿਹਾ ਕੈਂਸਰ ਦੇ ਨਾਲ ਜਿਹੜੇ ਸਾਡੇ ਇਲਾਕੇ ਚ ਬਾਗਾਂ ਨੂੰ ਛੱਡੋ ਆਮ ਲੋਕਾਂ 'ਚ ਵੀ ਕੇਸ ਵਧਦੇ ਜਾ ਰਿਹਾ ਸਾਡੇ ਨਾਲ ਹੀ ਪਿੰਡ ਤਰਾੰਗ ਵਾਲਾ ਤੇ 32 35 ਕੇਸ ਇੱਕ ਪਿੰਡ ਦੇ ਵਿੱਚ ਹੀ ਸਾਨੂੰ ਦੇਖਣ ਨੂੰ ਮਿਲੇ ਆ ਇਥੋਂ ਸਪੈਸ਼ਲ ਕੈਂਸਰ ਟ੍ਰੇਨ ਜਾਂਦੀ ਹੈ ਸਾਰਾ ਪਾਣੀ ਦਾ ਹੀ ਬੇਸਿਕ ਇਸ਼ੂ ਹੈ ਗਰਮੀ ਦਾ ਜਿਹੜਾ ਹੈਗਾ ਮੋਰ ਥੈਨ 47 ਸੈਲਸੀਅਸ ਜਿਹੜੀ ਗਰਮੀ ਪੈ ਰਹੀ ਹੈ ਉੱਪਰੋਂ ਵੀ ਗਰਮੀ ਆ ਨੀਚੋਂ ਵੀ ਪਾਣੀ ਉਹਨੂੰ ਨਹੀਂ ਮਿਲ ਰਿਹਾ ਤੇ ਇਸ ਕਰਕੇ ਇਸ ਜਿਹੜੇ ਸਟ੍ਰੈਸ ਨਾਲ ਸਾਡੇ ਬਾਗ ਖਤਮ ਹੋ ਰਹੀ ਹੈ ਗਰਮੀ ਦਾ ਹਾਲਾਤ ਸਭ ਨੂੰ ਪਤਾ ਤੁਸੀਂ ਦੇਖੋ ਅੱਜ ਸਵੇਰੇ ਬੂਟਾ ਠੀਕ ਸੀ ਅੱਜ ਸ਼ਾਮ ਤੱਕ ਖਤਮ ਹੋ ਚੁੱਕਿਆ ਜੇਕਰ ਇਹੀ ਹਾਲਾਤ ਰਹੇ ਤਾਂ ਸਾਡਾ ਕੈਲੀਫੋਰਨੀਆ ਓਜੜ ਜਾਊਗਾ ਤੇ ਜਿਹੜਾ ਸਾਡੇ ਅਬੂਰ ਇਲਾਕੇ ਦੀ ਬੇਸਿਕਲੀ ਸਾਰੀ ਕੰਡੀਸ਼ਨ ਖੇਤੀ ਤੇ ਹੀ ਨਿਰਭਰ ਹੈ ਜੇਕਰ ਆ ਸਾਰਾ ਕੁਝ ਨਾ ਹੋਇਆ ਤਾਂ ਸਾਡੇ ਇਲਾਕੇ ਦੇ ਬਾਗਵਾਨ ਤਾਂ ਛੱਡੋ ਜਿਹੜੇ ਵੀ ਵਪਾਰੀ ਲਾ ਲੋ ਕੋਈ ਵੀ ਤੰਦਰੁਸਤ ਬੰਦਾ ਜੁੜਿਆ ਉਹ ਬਿਲਕੁਲ ਖਤਮ ਹੋ ਜਾਊਗਾ ਹੈ ਕਿ ਵੀ ਸਮੱਸਿਆ ਜਿਹੜੀ ਕਿਨੂ ਰਬਾ ਦਾ ਉਹ ਜਿਹੜਾ ਬਾਗਵਾਨ ਜਿਹੜਾ ਬਾਗ ਕਟਣ ਵਾਸਤੇ ਬੂਟਾ ਹੋ ਗਿਆ ਤੇ ਲਗਾਤਾਰ ਬਾਗ ਜਿਹੜੇ ਛੋਟੇ ਸਰੇ ਬਹੁਤ ਸਾਰੇ ਇੱਥੇ ਕਿੰਨੂ ਦਾ ਏਰੀਆ ਹੈ ਮਜਬੂਤ 30000 ਦੇ ਲਗਭਗ ਇਟੇਰਨਲ ਬਗ ਏਰੀਆ ਤੇ ਕੁਝ ਜਿਹੜੇ ਬਾਗ ਜੋ ਪੁਰਾਣੇ ਵੀ ਲੱਗੇ ਹੋਏ ਤੇ ਕੁਝ ਜਿਹੜੇ ਬਾਗਾਂ ਦੀ ਮਤਲਬ ਆਪਾਂ ਉਹ ਜਿਹੜੀਆਂ ਦੀ ਦੇਖੇ ਨਹੀਂ ਕਰਦੇ ਪ੍ਰੋਪਰ ਉਹਨਾਂ ਦਾ ਮੇਨਟੇਨੈਂਸ ਨਹੀਂ ਕਰਦੇ ਉਹਦੀ ਇੱਕ ਕੇਜ ਵੀ ਹੁੰਦੀ ਹੈ ਉਹਦੇ ਕਰਕੇ ਉਹ ਪੁਰਾਣੇ ਹੋ ਜਾਂਦੇ ਤੇ ਬਾਗ ਵੀ ਤੋਂ ਨਾਰਮਲੀ ਪ੍ਰੋਸੀਜਰ ਹੈ ਉਹਨਾਂ ਨੇ ਸਕੜਾ ਵੀ ਇੱਥੇ ਉਹਨੇ ਥਾਤੇ ਨਵੇਂ ਵੀ ਲਗਾ ਰਹੇ ਦੂਜਾ ਮਤਲਬ ਇਹ ਕਿ ਉਹ ਬਿਮਾਰੀ ਕਰਕੇ ਵੀ ਜਿਹੜੇ ਮੈਂਟੇਨ ਕੁਝ ਬਿਮਾਰੀ ਕੁਝ ਟੈਂਪਰੇਚਰ ਵਿੱਚ ਜ਼ਿਆਦਾ ਰਿਹਾ ਹੋਵੇ ਕਰਕੇ ਮਤਲਬ ਉਹ ਕਿ ਉਹ ਦਿਨ ਪੁੱਟਣ ਦੀ ਨੋਬਤ ਨਹੀਂ ਹੈ ਥੋੜਾ ਬਹੁਤ ਅਸਰ ਹੋਇਆ ਉਹ ਉਹਨੂੰ ਵਾਪਸ ਆਪਣੇ ਟੈਂਪਰੇਚਰ ਨੋਰਮਲ ਹੋ ਗਿਆ ਉਹ ਮਤਲਬ ਰਿਕਵਰ ਹੋ ਰਿਹਾ ਕੋਈ ਇਸ਼ਕਲ ਕਿੰਨੇ ਅਫੀਸ਼ਲ ਰਿਪੋਰਟ ਚ ਕਿੰਨਾ ਹੈਗਾ ਕਿ ਕਿੰਨਾ ਬਾਜੜਾ ਖਰਾਬ ਹੋਇਆ ਜਾਂ ਪਟਿਆ ਨਹੀਂ ਕੋਈ ਜ਼ਿਆਦਾ ਰਿਪੋਰਟ ਨਹੀਂ ਹੋਇਆ ਸਾਡੇ ਕੋਲੇ ਜੇ ਆਪਾਂ ਕਹੀਏ ਵੀ ਨਾ ਉਹ ਜਾਂਦਾ ਹੋਵੇ ਕੋਈ ਐਨੀ ਨੋਰਮਲ ਥੋੜਾ ਬਹੁਤ ਇਸ ਤੀਨ टोटल एरिया कितना है जीने? 35000 एक्टेवेट। अच्छा, ये सारा किन्वी, सारा किन्वोर, हॉस्पिटल किन्वी है। हम्म, कि पानी की समस्या बन गई वो यहाँ फिर वाटर टेंपरेचर ज़्यादा है। सर, इत्याची फील्ड भी विदित कितनी सी है कि तो मतलब इस राम पोटिक के अपने प्रोग्रेसिव फार्मर हैं वो ब्रदार जी बां ਸਮੰਚਿੰਗ ਦਾ ਪ੍ਰਯੋਗ ਕੀਤਾ ਨੇ ਡ੍ਰਿਪ ਵੀ ਚਲਾ ਰਹੇ ਆ ਤੇ ਉਹਨਾਂ ਦਾ ਜਿਹੜਾ ਸੋਇਲਡਰ ਟੈਂਪਰੇਚਰ ਹੈ ਉਹ ਨੋਰਮਲੋਂ 8 ਤੋਂ 10% ਘਟ ਪਾਇਆ ਗਿਆ ਤੇ ਉਹਨਾਂ ਦੇ ਬਾਗ ਬਹੁਤ ਵਧੀਆ। ਤੇ ਸੋ ਟੈਂਪਰੇਚਰ ਜਿਆਦਾ ਸੋਇਲਡਰ ਟੈਂਪਰੇਚਰ ਵੱਧ ਹੋਏਗਾ ਤਾਂ ਆਬੀਸਲੀ ਜੜੀ ਜੜਾ ਇਹ ਕਮਜ਼ੋਰ ਹੋ ਜਾਂਦੀ ਹੈ ਤੇ ਉਹ ਨਿਊਟ੍ਰੀਸ਼ਨ ਨੂੰ ਪ੍ਰੋਪਰ ਖੇਚਦੀ ਨਹੀਂ ਹੁੰਦੀ ਕਰਕੇ ਤੇ ਡ੍ਰਿਪ ਦੀ ਗ੍ਰੋਥ ਰੁਕ ਜਾਂਦੀ ਹੈ। ਤਾਂ ਜੇ ਉਹ ਟੈਂਪਰੇਚਰ ਹੁਣ ਜੇ ਨੋਰਮਲ ਹੋ ਗਿਆ ਬਾਰਿਸ਼ ਹੋ ਗਈ ਤਾਂ ਤੱਕ ਟਿਕਰੀ ਕੋਈ ਜ਼ਿਆਦਾ ਕੋਈ ਡਾਈਸ ਨਹੀਂ। ਉਹ ਜ਼ਮੀਨਦਾਰਾਂ ਨੂੰ ਅਸੀਂ ਇਹ ਗਾਈਡ ਕਰਾਈ ਵੀ ਉਹ ਆਪਣਾ

ਪਰ ਇਹਦੇ باوجود ਵੀ ਜਦਾ ਦੇਖੇ ਕਿ ਬੰਗੜੇ ਖਰਾਬ ਹੋ ਰਿਹਾ ਹੈ ਲਗੀ ਚਾਏ ਉਹ ਗ੍ਰੀਪ ਐਜੂਕੇਸ਼ਨ ਲਾ ਲੋ ਜਿਹੜੇ ਹੈਗੇ ਨੋਟਲ ਚ 70 ਤੋਂ 80% ਜਿਹੜੇ ਹੈਗੇ ਬਹਾਵਾਨ ਉਹਨਾਂ ਵੱਲੋਂ ਵੀ ਤੇਰੀ ਐਜੂਕੇਸ਼ਨ ਕੀਤੀ ਹੋਈ ਹੈ ਉਹ ਮਲਚਿੰਗ ਦਾ ਪ੍ਰਯੋਗ ਕੀਤਾ ਹੋਇਆ ਹੈ ਨਹੀਂ ਇਹਨਾਂ ਦੀ ਬ੍ਰਾਈਟਸ ਲਾਈਨ ਜਿਹੜੀਆਂ ਹੈਗੀਆਂ ਟੁੱਟੀਆਂ ਯੂਨੀਵਰਸਿਟੀ ਦੇ ਆ ਉਹ ਸਭ ਜਿਹੜਾ ਹੈ ਉਹ ਤੋਂ ਉਹ ਜ਼ਿਆਦਾਤਰ ਜਮੀਦਾਰ ਇਹ ਅਡਾਪਟ ਕਰਨੀ ਨਹੀਂ ਦੇਣਾ ਇਹ ਦੇ ਸ਼ੁਰੂਆਤੀ ਸਟੇਜ ਤੇ ਲੋਕਾਂ ਨੂੰ ਸੀ ਜਾਗਰੂਕ ਕਰ ਦੇ ਕਿਸੇ ਫੀਪ ਲਗਾਓ ਦੇ ਬਿਲਕੁਲ ਉਹ ਫਾਰਮ ਐਕਸੈਸਿਟੀ ਵੀ ਇਸ ਸਾਲ ਤੋਂ ਕੀਤੀ ਐਕਸਟਰਾ ਹੋਟੀਕਲਚਰ ਡਿਪਾਰਟਮੈਂਟ ਨੂੰ 10000 ਪਰਟੀ ਏਕੜ ਵੀ ਤੇ ਦੂਸਰਾ ਮਲਕੀ ਦੇ ਬਾਰੇ ਵੀ ਅਸੀਂ ਜਿੰਦਾਰੋਂ ਪਟਾਏ ਕਰ ਰਹੇ ਹਾਂ ਦੇ ਉਹ ਪਰੋਦੇ ਪਛਾਣੇ ਕਿੰਨੇ ਬਾਗਬਾਨ ਦੇ ਕੋਲ ਤੁਸੀਂ ਜਾਈਓ ਜਿਨ੍ਹਾਂ ਨੇ ਜਿਹੜਾ ਬਾਗ ਪੱਟਾ ਇਹ ਪੱਟੇ ਇਸ ਤਰ੍ਹਾਂ ਦਾ ਜਿਹੜਾ ਕੋਈ ਸਾਡੇ ਤੇ ਰਿਪੋਰਟ ਹੋਈ ਨਹੀਂ ਕੋਈ ਮਤਲਬ ਕੋਈ ਸ਼ਰਮਾ ਮਤਲਬ ਕੋਛ ਕੇ ਦੀ ਸੀ ਕਿ ਨਹੀਂ ਪੱਟਾ ਇਹ ਉਹੋਛਾ ਤਾਂ ਅਸੀਂ ਗਾਈਡ ਵੀ ਕਰਦੇ ਹਾਂ ਇਹ ਕੋਈ ਸਟੇਟ ਦੀ ਰਿਪੋਰਟ ਨਹੀਂ ਬੋਲੀ ਇਹ ਇਹ ਨਹੀਂ ਬੋਲ ਰਿਹਾ ਉਹ ਦੂਜੀ ਤੇ ਬੋਲ ਰਿਹਾ ਨਗਦਾਰੀ ਚੱਲ ਰਹੀ ਹੋਈ ਉਹ ਤੋਂ ਕੋਈ ਪੁਰਾਣਾ ਮਾਤ ਹੋ ਗਿਆ ਪੁਰਾਣਾ ਹੋ ਗਿਆ ਮਾਨੋ ਉਸ ਦੀ ਏਜ ਹੀ ਪੂਰੀ ਹੋ ਗਈ ਤੋਂ ਉਹ ਤੋਂ ਪੁੱਟੇ ਦਾ ਐਕਸਰ ਲਗਾ ਲਗਾ ਉਹ ਅਰਕੀ ਕੋਈ ਏਜ ਨਹੀਂ ਹੈ ਕਿ ਜਿੰਨਾ ਕਿ ਨੂੰ ਆਮਦਨ ਦੇ ਰਿਹਾ ਉਹਨੀ ਕੋਈ ਸੀਰੀ ਕੋਈ ਸੰਦੇ ਨਹੀਂ ਨਿਕਲਦੇ ਕਿਹਨ ਤੋਂ ਹੈ ਕਿ 35 ਜਾਰੇ ਹੈ ਜਿਹੜਾ ਰੰਜ਼ਾ ਹੈਗਾ ਕਿ ਨੂੰ ਹੈ ਕਿ ਜਿਹੜਾ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਖਰਾਬ ਹੋ ਰਿਹਾ ਨਹੀਂ ਪੱਟਿਆ ਜਾਂਦਾ ਪੋੜਾ ਬਹੁਤ ਸਾਰਾ ਪੱਟਿਆ ਜਾ ਸਕਦਾ ਪਰ ਬਾਕੀ ਹੈ ਨਹੀਂ ਮੋਸਟਲੀ ਆਪਾਂ ਕੰਸੀਪਲੇ ਬਰਕਰਾਰੀਸਨ ਹੋਣੀ ਕਹਿ ਸਕਦੇ ਬਾਕੀ ਹੈ ਨਹੀਂ ਨੰਨਾ ਨੂ ਪ੍ਰੋਡਕਟ ਬਿਕੋ ਤੁਹਾਨੂੰ ਕੋਈ ਪੁਰਾਣਾ ਹੀ ਹੋ ਗਿਆ ਬਾਗ ਉਹ ਤਾਂ ਜ਼ਮੀਨਾਰ ਦੇ ਟੋਟਲ ਨੇ ਪਸਦੀ ਇਹ ਜੀ ਕਿੰਨੂ ਦਾ ਸਾਡਾ ਬੋਹਰ ਦਾ ਇਲਾਕਾ ਬਾਗਾ ਨਾਲ ਜਾਣਿਆ ਜਾਂਦਾ ਸੀਗਾ ਤੇ ਉਸ ਤੋਂ ਪਹਿਲਾਂ ਨਰਮਾ ਬੜਾ ਹੁੰਦਾ ਸੀਗਾ ਤੇ ਨਰਮਾ ਜਦੋਂ ਹੁਣ ਉਹ ਹਟ ਗਿਆ ਸਾਡਾ ਇੱਥੇ ਬਾਗ ਨੇ ਬਹੁਤ ਹੀ ਜ਼ਿਆਦਾ ਜਿਹੜੇ ਬਾਗ ਲਾਇਆ ਗਿਆ ਹੁਣ ਹੁਣ ਕੀ ਹੋ ਰਿਹਾ ਜਿਹੜਾ ਇੱਕ ਤਾਂ ਸਾਨੂੰ ਨਹਿਰ ਦੇ ਜਿਹੜਾ ਪਾਣੀ ਦੀ ਨਾ ਮਈ ਜੂਨ ਜੁਲਾਈ ਤਿੰਨ ਮਹੀਨੇ ਜ਼ਰੂਰਤ ਵੱਧ ਹੁੰਦੀ ਹੈ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ ਬੰਦੀ ਨਹਿਰ ਸਫਾਈ ਇਹਨਾਂ ਦਿੱਕਤਾਂ ਦਾ ਸਾਹਮਣਾ ਆ ਜਾਂਦਾ ਜੀ ਉਸ ਤੋਂ ਬਾਅਦ ਜੇ ਸਾਡੇ ਇੱਥੇ ਗਰਾਊਂਡ ਜਿਹੜਾ ਵਾਟਰ ਸੀ ਉਹ ਵੀ ਉੱਚਾ ਆ ਗਿਆ ਉਹਦੇ ਕਰਕੇ ਵੀ ਬਾਗ ਖਰਾਬ ਹੋ ਗਏ ਫਿਰ ਸਰਕਾਰ ਨੇ ਧਿਆਨ ਨਹੀਂ ਦਿੱਤਾ ਬਾਗਬਾਨੀ ਮਹਿਕਮੇ ਨੇ ਧਿਆਨ ਨਹੀਂ ਦਿੱਤਾ ਨਰਸਰੀ ਦੇ ਜਿਹੜਾ ਬਿਲਕੁਲ ਹੀ ਮਤਲਬ ਉਹਦਾ ਗਰਾਫ ਨਾ ਬਿਲਕੁਲ ਡਾਊਨ ਹੋ ਗਿਆ ਸਾਨੂੰ ਚੰਗੀ ਨਰਸਰੀ ਵੀ ਨਹੀਂ ਮਿਲੀ ਤੇ ਜਿਹਦੇ ਕਰਕੇ ਇਹਨਾਂ ਦੀ ਲਾਈਫ ਘਟ ਗਈ ਬਾਗ ਦੀ ਹੁਣ ਜਿਹੜੀ ਗਰਮੀ ਹੈ ਅੱਜ ਦੇ ਦਿਨ ਦੇ ਵਿੱਚ ਆਪਾਂ ਦੇਖੀਏ ਜਿਵੇਂ ਆ ਬੂਟਾ ਆਪਾਂ ਦੇਖਦੇ ਆ ਇਹ ਹੁਣ ਇਹ ਬਹਾਲ ਨਹੀਂ ਹੋਊਗਾ ਇਹ 15 ਸਾਲ ਦਾ ਬੂਟਾ ਹੈ ਇਹ ਇਹ ਖਤਮ ਹੋ ਗਿਆ ਜੀ ਤੇ ਇਹਨੂੰ ਇਹ ਇਸ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਇੱਕ ਫਸਲ ਹੁੰਦੀ ਹੈ ਆਪਣੀ 6 ਮਹੀਨਿਆਂ ਦੀ ਜੀ ਇਹ 15 ਸਾਲ ਦੇ ਵਿੱਚ ਤਿਆਰ ਹੋਇਆ ਬੂਟਾ ਇੱਕ ਵਾਰੀ ਬੰਦੀ ਮਾਰ ਗਈ ਤਾਂ ਇਹ ਬੂਟਾ ਖਤਮ ਹੋ ਗਿਆ ਕਿਸਾਨ ਇਹਨੂੰ ਪੁੱਤਾਂ ਵਾਂਗੂ ਪਾਲਦਾ ਜੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਦੇ ਵਿੱਚ ਖਾਸ ਕਰਕੇ ਇੱਥੇ ਸਾਡੇ ਹਬੌਰ ਹਲਕੇ ਦੇ ਵਿੱਚ ਪਤਾ ਲੱਗਿਆ ਵੀ ਬਾਗਬਾਨੀ ਦੇ ਅਫਸਰ ਹੀ ਨਹੀਂ ਹੈਗੇ ਜੀ ਵੈਕੈਂਸੀਆਂ ਖਾਲੀ ਨੇ ਤੇ ਉਹਨਾਂ ਨੇ ਅੱਗੇ ਸਾਡੇ ਗੇੜੇ ਮਾਰਦੇ ਹੁੰਦੇ ਸੀ ਬਾਗ ਦੇ ਵਿੱਚ ਆ ਕੇ ਅਫਸਰ ਖੁਦ ਆਏ ਹਫਤੇ ਦੋ ਹਫਤੇ ਬਾਅਦ ਚੈੱਕ ਕਰਦੇ ਸੀਗੇ ਪਰ ਹੁਣ ਇੰਨਾ 10 ਸਾਲਾਂ ਦੇ ਵਿੱਚ ਮੈਂ ਨਹੀਂ ਵੇਖਿਆ ਕੋਈ ਅਫਸਰ ਆ ਕੇ ਚੈੱਕ ਕਰਦਾ ਇੱਥੇ ਤਾਂ ਇੰਨਾ ਹਾਂਜੀ ਬਹੁਤ ਵੱਡੀ ਲਾਪਰਵਾਹੀ ਹੈ ਜੀ ਐਵੇਂ ਨਹੀਂ ਖਰਾਬ ਹੋ ਰਹੇ ਬਾਗ ਸਾਡੇ ਬਹੁਤ ਵੱਡੀ ਲਾਪਰਵਾਹੀ ਨਾਲ ਹੋ ਰਹੀ ਹੈ ਇਹ ਵਿਗਿਆਨੀਆਂ ਦੇ ਮਾਹਰਾਂ ਨਾਲ ਸਲਾਹਾਂ ਨਾਲ ਕੀ ਇਹਨਾਂ ਨੂੰ ਕਰੀਏ ਕੋਈ ਦਵਾਈਆਂ ਦਾ ਮਤਲਬ ਕੋਈ ਸਬਸਿਟੀਆਂ ਨਾਲ ਇਹਨਾਂ ਨੂੰ ਬਚਾਇਆ ਜਾ ਸਕਦਾ ਜੇ ਸਰਕਾਰ ਧਿਆਨ ਦੇਵੇ ਤਾਂ ਤੇ ਜੇ ਸਰਕਾਰ ਨੇ ਧਿਆਨ ਨਾ ਦਿੱਤਾ ਜੀ ਤਾਂ ਇਹ ਬਾਗ ਪੱਟ ਕੇ ਲੋਕ ਚੋਨਾ ਵਾਲੇ ਪਾਸੇ ਜਾਣਗੇ ਝੋਨੇ ਤੋਂ ਪਹਿਲਾਂ ਹੀ ਆਪਾਂ ਬੜੇ ਦੁਖੀ ਆ ਤਾਂ ਹੁਣ ਮੇਰੇ ਗਵਾਹਨ ਦੇ ਵਿੱਚ ਐਤਕੀ ਬਾਗ ਪੱਟਿਆ ਗਿਆ ਜੀ ਉੱਥੇ ਝੋਨਾ ਲਾਰੇ ਆ ਤਾਂ ਉਹ ਉਹ ਦਿੱਕਤ ਆਉਣ ਵਾਲੇ ਸਮੇਂ 'ਚ ਵੱਧਣੀ ਹੈ ਕਟਣੀ ਨਹੀਂ